ਆਪਾਂ ਜਿੱਥੇ ਮਰਜ਼ੀ ਚਲੇ ਜਾਈਏ, ਘਰ ਬੈਠ ਕੇ ਗੁਰਬਾਣੀ ਪੜ੍ਹੀਏ, ਸੰਤਾਂ ਮਹਾਂਪੁਰਸ਼ਾਂ ਦੇ ਕੋਲ ਜਾਈਏ, ਜੋ ਸੱਚੇ ਸੰਤ ਆ, ਇੱਕਮਿਕ ਹੋਏ ਆ ਪਰਮਾਤਮਾ ਦੇ ਨਾਲ, ਚਾਹੇ ਫਿਰ ਉਹ ਸਿੱਖਾਂ ਦੇ ਵਿੱਚ ਨੇ, ਹਿੰਦੂਆਂ ਦੇ ਵਿੱਚ ਨੇ, ਮੁਸਲਮਾਨ ਭਾਈਆਂ ਦੇ ਵਿੱਚ ਨੇ, ਜਿਨ੍ਹਾਂ ਦੇ ਕੋਲ ਮਰਜ਼ੀ ਚਲੇ ਜਾਓ, ਉਹਨਾਂ ਨੇ ਗੱਲ ਸਿਰਫ ਇੱਕ ਦੀ ਕਰਨੀ ਹੈ, ਪਰਮਾਤਮਾ ਦੀ ਕਰਨੀ ਹੈ, ਕਿਉਂਕਿ ਉਹਨਾਂ ਦਾ ਆਪ ਦਾ ਮਿਲਾਪ ਹੋ ਚੁੱਕਾ। ਹੁਣ ਉਹ ਚਾਹੁੰਦੇ ਨੇ ਕਿ ਬਾਕੀ ਜਿੰਨੇ ਜੀਵ ਨੇ ਉਹਨਾਂ ਦਾ ਵੀ ਮਿਲਾਪ ਹੋ ਜਾਵੇ, ਉਹਨਾਂ ਦਾ ਵੀ ਭਲਾ ਹੋ ਜਾਵੇ। ਆਹ ਥੋੜ੍ਹੇ ਕੁ ਦਿਨ ਪਹਿਲਾਂ ਦੀ ਗੱਲ ਆ ਕਿ sant premanand ਜੀ ਕੋਲ ਇੱਕ ਆਪਣਾ ਸਿੱਖ ਭਾਈ ਗਿਆ। ਉਹ ਜਦੋਂ ਗਿਆ, ਸਾਰੀ ਸੰਗਤ ਦੇ ਵਿੱਚ ਉਹ ਆਪਣਾ ਵੀਰ ਬੈਠਾ। ਦੇਖਣ ਨੂੰ ਉਹ ਵੀਰ ਕਿਸੇ ਸ਼ਹਿਰ ਦਾ ਲੱਗਦਾ ਸੀ, ਪਿੰਡ ਦਾ ਨਹੀਂ ਸੀ, ਬੜਾ ਪੜ੍ਹਿਆ ਲਿਖਿਆ ਸੀ। ਬਾਬਾ ਜੀ ਨੇ ਉਹਨਾਂ ਨੂੰ ਇਹ ਪੁੱਛਿਆ ਕਿ ਤੁਸੀਂ ਨਾਮ ਦਾ ਜਪ ਕਿੰਨਾ ਕਰਦੇ ਆ? ਉਹ ਕਹਿੰਦੇ, ਬਾਬਾ ਜੀ ਅਸੀਂ ਕਰਦੇ ਹਾਂ। ਧਿਆਨ ਕਹਿੰਦੇ ਕਿੰਨਾ ਕਰਦੇ ਆ, ਇਹ ਦੱਸੋ। ਧਿਆਨ ਵੀ ਕਹਿੰਦੇ ਕਰਦੇ ਆ। ਪਰ ਡਾਕਟਰ ਦੇ ਕੋਲ ਮਰੀਜ਼ ਗਿਆ ਹੋਵੇ ਤੇ ਡਾਕਟਰ ਨੂੰ ਮਰੀਜ਼ ਦੀ ਬਿਮਾਰੀ ਦਾ ਪਤਾ ਨਾ ਲੱਗੇ ਤਾਂ ਉਹ ਕਾਹਦਾ ਡਾਕਟਰ? ਇਸੇ ਤਰ੍ਹਾਂ ਸੰਤ ਮਹਾਂਪੁਰਸ਼ਾਂ ਦੇ ਕੋਲ ਆਪਣੇ ਵਰਗੇ ਭੁੱਲੇ ਭਟਕੇ ਗਏ ਤੇ ਜੇ ਸੰਤ ਮਹਾਂਪੁਰਸ਼ ਉਸ ਜੀਵ ਦਾ ਅੰਦਰ ਤੇ ਬਾਹਰ ਦੇਖ ਨਾ ਸਕੇ ਤਾਂ ਉਹ ਸੱਚਾ ਸੰਤ ਨਹੀਂ। ਜੋ ਪਰਮਾਤਮਾ ਦੇ ਨਾਲ ਜੀਵ ਇੱਕਮਿਕ ਹੋ ਚੁੱਕਾ ਆ, ਉਹ ਹਰ ਇੱਕ ਜੀਵ ਦਾ ਅੰਦਰ ਤੇ ਬਾਹਰਲਾ ਖੇਡ ਵੇਖ ਸਕਦਾ। ਸੰਤਾਂ ਨੇ ਫੇਰ ਪੁੱਛਿਆ ਕਿ ਤੁਸੀਂ ਨਾਮ ਕਿੰਨਾ ਜਪਦੇ ਆ, ਇਹ ਦੱਸੋ। ਫੇਰ ਉਹ ਆਪਣਾ ਜਿਹੜਾ ਸਿੱਖ ਵੀਰ ਸੀ ਚੁੱਪ ਕਰ ਗਿਆ। ਨਹੀਂ ਤਾਂ ਪਹਿਲਾਂ ਜਿੰਨੀ ਵਾਰ ਵੀ ਪੁੱਛਿਆ ਬਾਬਾ ਜੀ ਨੇ ਕਿ ਦੱਸੋ ਤੁਸੀਂ ਕੀ ਕਰਦੇ ਆ, ਅਸੀਂ ਬਾਬਾ ਜੀ ਧਿਆਨ 'ਚ ਵੀ ਬਹਿੰਦੇ ਹਾਂ, ਨਾਮ ਦਾ ਜਪ ਵੀ ਕਰਦੇ ਹਾਂ, ਕੀਰਤਨ ਵੀ ਕਰਦੇ ਹਾਂ, ਪਰ ਅਖੀਰਲੇ ਸਵਾਲ 'ਤੇ ਉਹ ਚੁੱਪ ਕਰ ਗਿਆ। ਫਿਰ ਬਾਬਾ ਜੀ ਨੇ ਸਮਝਾਇਆ। ਹੁਣ ਬਾਬਾ ਜੀ ਨੇ ਇਹ ਸਮਝਾਇਆ ਕਿ ਜਦ ਤੱਕ ਕਹਿੰਦੇ ਤੁਸੀਂ ਨਾਮ ਦਾ ਜਪ ਨਹੀਂ ਕਰੋਗੇ, ਉਦੋਂ ਤੱਕ ਕਹਿੰਦੇ ਮਨ ਨੇ ਪਵਿੱਤਰ ਨਹੀਂ ਹੋਣਾ। ਹੁਣ ਸਾਰਾ ਖੇਡ ਹੀ ਮਨ ਦੇ ਪਵਿੱਤਰ ਤੇ ਨਿਰਮਲ ਹੋਣ ਦਾ ਹੈ। ਸਾਰੇ ਸੰਤ ਮਹਾਂਪੁਰਸ਼ ਆਪਣੇ ਗੁਰਬਾਣੀ ਵਿੱਚ ਵੀ ਆਪਾਂ ਨੂੰ ਗੁਰੂ ਸਾਹਿਬ ਜੀ ਕਹਿੰਦੇ ਆ ਕਿ ਮਨ ਦੇ ਉੱਤੇ ਮੈਲ ਚੜ੍ਹੀ ਆ, ਕਾਹਦੀ? ਵਿਚਾਰਾਂ ਦੀ। ਜਦ ਤੱਕ ਵਿਚਾਰ ਆਈ ਜਾਂਦੇ ਆ, ਮਨ ਮੈਲ ਦੇ ਨਾਲ ਭਰੀ ਜਾਂਦਾ। ਤੇ ਸਾਨੂੰ ਇਹ ਵੀ ਨਹੀਂ ਪਤਾ ਕਿ ਵਿਚਾਰ ਸਾਡੇ ਉੱਤੇ ਕਿੱਦਾਂ ਕਿੱਦਾਂ ਦੇ ਆਉਂਦੇ ਆ, ਬਹੁਤ ਹਾਵੀ ਹੁੰਦੇ ਵਿਚਾਰ। ਇਹਨਾਂ ਵਿਚਾਰਾਂ ਨੂੰ ਬਾਬਾ ਜੀ ਕਹਿੰਦੇ ਤੁਸੀਂ ਨਾਮ ਦਾ ਜਪ ਕਰਕੇ ਦੂਰ ਕਰਨਾ। ਉਹਨੇ ਇਹ ਨਹੀਂ ਕਿਹਾ ਕਿ ਕੋਈ ਹੋਰ ਗੁਰਮੰਤਰ ਜਪ ਲਾ, ਉਹਨੇ ਵਾਹਿਗੁਰੂ ਦਾ ਹੀ ਕਿਹਾ। ਕਹਿੰਦੇ ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਕਹਿੰਦੇ ਗੁਰਬਾਣੀ ਦੇ ਸ਼ਬਦ ਹੀ ਹੈ ਨਾ। ਕਹਿੰਦੇ ਨਾਮ ਦਾ ਜਪ ਕਰਨ ਵਾਲਾ ਜਿਹੜਾ ਜੀਵ ਆ, ਉਹਨੂੰ ਚਾਹੇ ਬਾਹਰੋਂ ਕੁਛ ਦਿਸੇ ਜਾਂ ਨਾ ਦਿਸੇ, ਅੰਦਰ ਉਹਦਾ ਕਹਿੰਦੇ ਨੂਰ ਦੇ ਨਾਲ ਭਰ ਜਾਂਦਾ। ਬਾਹਰੋਂ ਕੋਈ ਜੀਵ ਜਿੰਨਾ ਮਰਜ਼ੀ ਟੁੱਟ ਜਾਵੇ, ਜੇ ਉਹ ਅੰਦਰ ਇੱਕ ਦੇ ਨਾਲ ਜੁੜਿਆ ਹੈ ਨਾ, ਉਹਨੂੰ ਕੋਈ ਫਰਕ ਨਹੀਂ ਪੈਂਦਾ ਕਿ ਬਾਹਰੋਂ ਉਹਦੇ ਨਾਲ ਕੌਣ ਜੁੜਿਆ ਕੌਣ ਨਹੀਂ ਜੁੜਿਆ। ਕਿਉਂਕਿ ਮਹਾਰਾਜ ਕਹਿੰਦੇ ਜਿਹੜਾ ਬਾਹਰਲਾ ਖੇਡ ਆ ਨਾ, ਇਹ ਤਾਂ ਟੈਂਪਰੇਰੀ ਆ, ਇੱਕ ਸੁਪਨੇ ਦੀ ਨਿਆਈਂ ਆ। ਇਸ ਕਰਕੇ ਕਹਿੰਦੇ ਬਾਕੀ ਸਾਰੀਆਂ ਗੱਲਾਂ ਛੱਡ ਕੇ ਤੁਸੀਂ ਨਾਮ ਦਾ ਜਪ ਕਰੋ।
ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰੋ। ਅਭਿਆਸ ਹੌਲੀ ਹੌਲੀ ਪਰਪੱਕ ਹੋਵੇਗਾ, ਤੁਹਾਡਾ ਧਿਆਨ ਪਰਪੱਕ ਹੋਵੇਗਾ, ਵਿਚਾਰ ਤੁਹਾਡੇ ਤੋਂ ਪਰੇ ਹੋਣਗੇ, ਤੁਸੀਂ ਵਿਚਾਰਾਂ ਤੋਂ ਉੱਪਰ ਉੱਠ ਕੇ ਉਸ ਦਰ ਤੇ ਬੈਠੋਗੇ। ਜਿਹੜੇ ਮਰਜ਼ੀ ਧਰਮ ਦੇ ਵਿੱਚ ਲੈ ਲਈਏ, ਸਾਰਾ ਖੇਡ ਸਮਝਾਇਆ ਗਿਆ ਕਿ ਮਨ ਨੇ ਕਿਵੇਂ ਅੱਗੇ ਜਾਣਾ ਤੇ ਜਾਣਾ ਸਿਰਫ ਮਨ ਨੇ ਅੱਗੇ ਆ। ਹੁਣ ਸੰਤਾਂ ਮਹਾਂਪੁਰਸ਼ਾਂ ਦਾ ਤਾਂ ਕੰਮ ਹੀ ਇਹ ਰਹਿ ਜਾਂਦਾ ਕਿ ਬਸ ਉਹ ਜਿੰਨੇ ਬਾਕੀ ਹੋਰ ਜੀਵ ਨੇ ਉਹਨਾਂ ਦਾ ਭਲਾ ਕਰਨਾ ਉਹਨਾਂ ਨੇ। ਆਪਣੇ ਇੱਧਰ ਜਿੰਨੇ ਵੀ ਗੁਰਮੁਖ ਨੇ ਕਥਾ ਵਿਚਾਰਾਂ ਕਰਦੇ ਨੇ, ਮਾਲਕ ਦੀ ਉਹਨਾਂ ਦੇ ਉੱਤੇ ਇੰਨੀ ਕਿਰਪਾ ਹੈ ਕਿ ਹੁਣ ਉਹਨਾਂ ਦੀਆਂ ਡਿਊਟੀਆਂ ਲੱਗੀਆਂ ਕਿ ਤੁਸੀਂ ਭੁੱਲੇ ਭਟਕੇ ਜੀਵਾਂ ਨੂੰ ਇਸ ਰਾਹ ਦੇ ਉੱਤੇ ਤੋਰੋ। ਹੁਣ ਆਪਾਂ ਵੀ ਇਸ ਰਾਹ ਦੇ ਉੱਤੇ ਤੁਰਨਾ ਆ, ਆਪਾਂ ਵੀ ਭੁੱਲੇ ਭਟਕੇ ਆ, ਮਾਲਕ ਸਾਨੂੰ ਵਿਸਰ ਜਾਂਦੇ ਆ, ਯਾਦ ਨਹੀਂ ਰਹਿੰਦੇ। ਤੇ ਯਾਦ ਕਿਵੇਂ ਆਪਾਂ ਰੱਖਣੇ ਆ? ਆਓ 2 ਮਿੰਟ ਅਭਿਆਸ ਕਰਦੇ ਆ। ਇਸ ਤਰ੍ਹਾਂ ਅਭਿਆਸ ਕਰਨ ਦੇ ਨਾਲ ਵਾਹਿਗੁਰੂ ਜੀ ਹਮੇਸ਼ਾ ਹੀ ਸਾਨੂੰ ਯਾਦ ਰਹਿੰਦੇ ਆ। ਅਸੀਂ ਵਾਹਿਗੁਰੂ ਦੇ ਸਿਮਰਨ ਦੇ ਵਿੱਚ ਆਪਣਾ ਦਿਨ ਤੇ ਰਾਤ ਕੱਢਦੇ ਆ। ਹਾਂਜੀ, ਕਰੋ ਜੀ ਸ਼ੁਰੂ। ਵਾਹਿਗੁਰੂ, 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 ਵਾਹਿਗੁਰੂ। ਇਸ ਤਰੀਕੇ ਆਪਾਂ ਰੋਜ਼ਾਨਾ ਅਭਿਆਸ ਕਰਕੇ ਆਪਣੇ ਮਨ ਨੂੰ ਸਹਿਜ ਦੇ ਵਿੱਚ ਰੱਖਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।